ਦੋਸਤੋ, ਪ੍ਰੋਗਰਾਮ ਅੱਜ ਦੀ ਚਰਚਾ ਲੈ ਕੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੈਂ ਅਰਵਿੰਦਰ ਸਿੰਘ ਭੱਟੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਤੇ ਚਰਚਾ ਕਰਦੇ ਹਾਂ। ਚਰਚਾ ਉਹਨਾਂ ਵਿਸ਼ਿਆਂ ਤੇ ਜਿਹੜੇ ਅੱਜਕੱਲ੍ਹ ਚਰਚਾ 'ਚ ਹੁੰਦੇ ਆ, ਯਾਨੀ ਕਰੰਟ ਟੌਪਿਕਸ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ। ਇਹ ਦੋਸਤੋ, ਕੱਲ੍ਹ 21 ਫਰਵਰੀ ਸੀ ਤੇ ਕੱਲ੍ਹ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਸੀ। ਅਸੀਂ ਇਸੇ ਕਰਕੇ ਅੱਜ ਦਾ ਵਿਸ਼ਾ ਚੁਣਿਆ ਸਾਡੀ ਮਾਂ ਬੋਲੀ ਪੰਜਾਬੀ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਸਾਨੂੰ ਸਾਰਿਆਂ ਨੂੰ ਇਹਦਾ ਸਤਿਕਾਰ ਕਰਨਾ ਚਾਹੀਦਾ। ਕਿੰਨਾ ਕੁ ਸਤਿਕਾਰ ਅਸੀਂ ਕਰ ਰਹੇ ਹਾਂ, ਇਹਨਾਂ ਸਾਰੀਆਂ ਗੱਲਾਂ ਤੇ ਅਸੀਂ ਚਰਚਾ ਕਰਾਂਗੇ ਅੱਜ ਦੇ ਇਸ ਪ੍ਰੋਗਰਾਮ 'ਚ। ਤੇ ਮੇਰੇ ਨਾਲ ਜਿਹੜੇ ਮਹਿਮਾਨ ਬੈਠੇ ਨੇ, ਸਭ ਤੋਂ ਪਹਿਲਾਂ ਮੈਂ ਤੁਹਾਡਾ ਤਾਰਫ ਉਹਨਾਂ ਨਾਲ ਕਰਾ ਦਿਆਂ। ਮੇਰੇ ਬਿਲਕੁਲ ਨਾਲ ਬੈਠੇ ਨੇ ਡਾਕਟਰ ਜਸਵਿੰਦਰ ਸਿੰਘ ਢਿੱਲੋਂ, ਇਹ ਸਾਬਕਾ ਵਾਈਸ ਚਾਂਸਲਰ ਨੇ ਜੀ ਗੁਰੂ ਕਾਸ਼ੀ ਯੂਨੀਵਰਸਿਟੀ ਦੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you, ਮਿਹਰਬਾਨੀ।
ਮੈਂ ਵੀ ਦੱਸਦਾ ਕਿ ਡਾਕਟਰ ਸਾਹਿਬ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਵੀ ਰਹਿ ਚੁੱਕੇ ਹੈ। ਮੇਰੇ ਦੂਜੇ ਮਹਿਮਾਨ ਇਹ ਬੜੇ ਉੱਘੇ ਸਾਹਿਤਕਾਰ ਨੇ ਜੀ, ਇਹਨਾਂ ਦਾ ਨਾਂ ਹੈ ਜੀ ਸਰਦਾਰ ਸਤਿੰਦਰ ਪਾਲ ਸਿੰਘ ਸਿੱਧਵਾਂ। ਸਿੱਧਵਾਂ ਸਾਹਿਬ ਸਾਡੇ ਪੰਜਾਬ ਤੋਂ ਨੇ, ਪਰ ਅੱਜ ਕੱਲ੍ਹ ਕਾਫੀ ਦੇਰ ਤੋਂ ਕੈਨੇਡਾ ਯਾਨੀ ਟੋਰਾਂਟੋ 'ਚ ਜਾ ਵਸੇ ਹੈ। ਸਿੱਧਵਾਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਮਿਹਰਬਾਨੀ ਭੱਟੀ ਸਾਹਿਬ, thank you.
ਲਓ ਜੀ, ਚਰਚਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮਾਤ ਭਾਸ਼ਾ ਦਿਵਸ ਜਿਹੜਾ ਕੱਲ੍ਹ ਮਨਾਇਆ ਗਿਆ, ਉਹਦੀ ਸ਼ੁਰੂਆਤ ਕਿੱਥੋਂ ਹੋਈ ਸੀ, ਉਹ ਆਪਾਂ ਡਾਕਟਰ ਢਿੱਲੋਂ ਨੂੰ ਪੁੱਛਦੇ ਹਾਂ।
ਮਾਤ ਭਾਸ਼ਾ ਦਿਵਸ ਨੂੰ ਕੌਮਾਂਤਰੀ ਪੱਧਰ ਤੇ ਮਨਾਉਣ ਦਾ ਜਿਹੜਾ ਸਿਹਰਾ ਹੈ, ਉਹ ਮੈਂ ਸਮਝਦਾ ਕਿ ਬੰਗਲਾਦੇਸ਼ ਨਿਵਾਸੀਆਂ ਨੂੰ ਜਾਂਦਾ।
ਜੀ, ਬੰਗਲਾਦੇਸ਼ ਨੂੰ?
ਹਾਂਜੀ, ਬੰਗਲਾਦੇਸ਼ ਦੇ ਵਿੱਚ ਬਹੁਤ ਸਾਲਾਂ ਤੱਕ ਇਹ ਜਦੋਜਹਿਦ ਚੱਲਦੀ ਰਹੀ ਕਿ ਬੰਗਲਾ ਭਾਸ਼ਾ ਨੂੰ ਜਿਹੜਾ ਹੈ ਉਹ ਪਹਿਲੀ ਭਾਸ਼ਾ ਦਾ ਦਰਜਾ ਦਿੱਤਾ ਜਾਵੇ।
ਜੀ ਜੀ ਜੀ।
ਇਹ ਚਰਚਾ ਬੰਗਲਾਦੇਸ਼ ਤੇ ਆਜ਼ਾਦ ਹੋਣ ਤੋਂ, ਹੋਂਦ ਵਿੱਚ ਆਉਣ ਤੋਂ ਬਾਅਦ ਵੀ ਕਾਫੀ ਦੇਰ ਚੱਲਦੀ ਰਹੀ।
ਮਤਲਬ 1971 ਤੋਂ ਪਹਿਲਾਂ ਹੀ?
71 ਤੋਂ ਪਹਿਲਾਂ ਵੀ ਸੀ, 71 ਤੋਂ ਬਾਅਦ ਵੀ ਇਹ ਚੱਲਦੀ ਰਹੀ।
ਜੀ।
ਆਖਰਕਾਰ ਯੂਨੈਸਕੋ ਨੇ ਬੰਗਲਾਦੇਸ਼ ਸਰਕਾਰ ਦੀ ਮੰਗ ਦੇ ਉੱਤੇ 21 ਅਪ੍ਰੈਲ 1999 ਨੂੰ ਇੱਕ ਜਿਹੜਾ ਹੈ ਮਤਾ ਪਾਸ ਕਰ ਦਿੱਤਾ ਕਿ ਸਾਰੀ ਹੀ ਦੁਨੀਆ ਤੇ ਕੌਮਾਂਤਰੀ ਪੱਧਰ ਦੇ ਉੱਤੇ ਜਿਹੜਾ ਹੈ ਮਾਤ ਭਾਸ਼ਾ ਦਿਵਸ ਜਿਹੜਾ ਹੈ ਉਹ ਮਨਾਇਆ ਜਾਏਗਾ।
ਜੀ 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 ਹੂੰ ਜੀ
ਤੇ 21 ਫਰਵਰੀ 2000 ਤੋਂ ਯੂਨੈਸਕੋ ਦੇ ਨੋਟੀਫਿਕੇਸ਼ਨ ਤੋਂ ਬਾਅਦ ਜਿਹੜਾ ਹੈ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਮਾਤ ਭਾਸ਼ਾ ਦਿਵਸ ਜਿਹੜਾ ਹੈ ਉਹ ਮਨਾਇਆ ਜਾਣਾ ਸ਼ੁਰੂ ਹੋ ਗਿਆ।
ਜੀ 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 ਮਤਲਬ 2000 ਚ ਸ਼ੁਰੂ ਹੋਇਆ, ਅੱਜ ਪੂਰੇ 25 ਸਾਲ ਹੋ ਗਏ ਜੀ, ਸਿਲਵਰ ਜੁਬਲੀ ਹੋ ਗਈ।
2000, ਅੱਜ ਪੂਰੇ 25 ਸਾਲ ਹੋ ਗਏ ਨੇ, ਸਿਲਵਰ ਜੁਬਲੀ ਹੋ ਗਈ।
ਜੀ ਜੀ
ਤੇ ਸਾਰੀ ਹੀ ਦੁਨੀਆ ਦੇ ਵਿੱਚ ਸਾਰੇ ਹੀ ਭਾਈਚਾਰਿਆਂ ਵੱਲੋਂ ਆਪਣੀ ਆਪਣੀ ਮਾਤ ਭਾਸ਼ਾ ਦੇ ਮਾਨ ਸਨਮਾਨ ਵਜੋਂ ਪੂਰੀ ਦੁਨੀਆ ਵਿੱਚ ਇਸ ਦਿਵਸ ਨੂੰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ।
ਜੀ ਜੀ
ਸਕੂਲਾਂ, ਕਾਲਜਾਂ, ਸਰਕਾਰੀ ਅਦਾਰਿਆਂ ਵਿੱਚ, NGOs ਵੱਲੋਂ, ਬਹੁਤ ਸਾਰੇ ਅਦਾਰਿਆਂ ਵੱਲੋਂ ਜਿਹੜਾ ਹੈ ਮਾਤ ਭਾਸ਼ਾ ਦਿਵਸ ਜਿਹੜਾ ਹੈ ਮਨਾਇਆ ਜਾਂਦਾ।
ਜੀ
ਮੈਂ ਸਮਝਦਾ ਕਿ ਇਹਨੂੰ ਇੱਕ ਮਾਤ ਭਾਸ਼ਾ ਪ੍ਰਤੀ ਅਵੇਅਰਨੈਸ ਲਿਆਉਣ ਲਈ ਇਸ ਦਿਨ ਦਾ ਜਿਹੜਾ ਹੈ ਵੱਡਾ ਮਹੱਤਵ ਹੈ। ਤੇ Doordarshan ਕੇਂਦਰ ਮੈਂ ਸਮਝਦਾ ਇੱਕ ਵੱਡਾ ਉਪਰਾਲਾ ਕਰ ਰਿਹਾ ਕਿ ਆਪਣੇ ਵਿਊਅਰਸ ਤੱਕ ਇਸ ਮਾਤ ਭਾਸ਼ਾ ਦਿਵਸ ਦੀ ਮਹੱਤਤਾ ਨੂੰ ਜਿਹੜਾ ਹੈ ਉਹ ਲੈ ਕੇ ਲੋਕਾਂ ਤੱਕ
ਤੇ ਡਾਕਟਰ ਸਾਹਿਬ ਦੀ ਗੱਲ ਨੂੰ ਹੋਰ ਅੱਗੇ ਤੋਰਦਾ ਜੀ, ਮੈਂ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਬਹੁਤ ਬਹੁਤ ਮੁਬਾਰਕਬਾਦ ਦੇਵਾਂਗਾ ਮਾਤ ਭਾਸ਼ਾ ਦਿਵਸ ਦੀ, ਜਿਹੜੇ ਕੱਲ੍ਹ 25 ਸਾਲ ਪੂਰੇ ਹੋਏ ਆ।
ਬਿਲਕੁਲ।
ਸਿੱਧਵਾਂ ਸਾਹਿਬ, ਤੁਸੀਂ ਕੈਨੇਡਾ 'ਚ ਜਾ ਕੇ ਵਸੇ ਹੋ ਮਾਤ ਭਾਸ਼ਾ ਦਿਵਸ ਦੀ ਸ਼ੁਰੂਆਤ ਜਿੱਦਾਂ ਕਿ ਦੱਸਿਆ 2000 'ਚ ਹੋ ਗਈ ਸੀ।
ਜੀ।
ਤੁਸੀਂ ਕੀ ਸਮਝਦੇ ਹੋ ਕਿ ਜਿਹੜੇ ਬਾਹਰਲੇ ਦੇਸ਼ ਨੇ, ਸਪੋਜ਼ ਤੁਸੀਂ ਕੈਨੇਡਾ ਦੀ ਗੱਲ ਕਰਿਓ, ਕੈਨੇਡਾ 'ਚ ਜਿਹੜੀ ਮਾਤ ਭਾਸ਼ਾ ਸਾਡੀ ਪੰਜਾਬੀ ਮਾਂ ਬੋਲੀ ਹੈ, ਉਹਨੂੰ ਕਿੰਨਾ ਕੁ ਮਾਣ ਸਤਿਕਾਰ ਮਿਲ ਰਿਹਾ?
ਕਿਉਂਕਿ ਜਿਹੜੇ ਅਸੀਂ ਪ੍ਰਵਾਸੀ ਲੋਕ ਹੁੰਨੇ ਆ ਅਸੀਂ ਭੱਟੀ ਸਾਹਿਬ ਸੌਂਦੇ ਹੀ ਉੱਥੇ ਆ, ਜਾਗਦੇ ਅਸੀਂ ਆਪਣੀ ਮਾਂ ਬੋਲੀ ਵਿੱਚ ਹੀ ਆ ਇੱਕ ਮਾਂ ਔਰ ਇੱਕ ਮਾਂ ਬੋਲੀ ਇਹਨਾਂ ਦੋਨਾਂ ਨੂੰ ਬੰਦਾ ਸਾਰੀ ਉਮਰ ਵਿਸਾਰ ਨਹੀਂ ਸਕਦਾ ਜਿਵੇਂ ਮਾਂ ਬੱਚੇ ਦਾ ਟੈਂਪਰੇਚਰ ਬਿਨਾਂ ਥਰਮਾਮੀਟਰ ਤੋਂ ਮੱਥੇ ਤੇ ਹੱਥ ਰੱਖ ਕੇ ਦੱਸ ਸਕਦੀ ਹੈ ਜਿਵੇਂ ਮਾਂ ਬੱਚੇ ਦਾ ਮੱਥਾ ਚੁੰਮ ਕੇ ਤੇ ਉਹਦੀ ਤਕਦੀਰ ਬਦਲ ਦਿੰਦੀ ਹੈ, ਐਵੇਂ ਮਾਂ ਬੋਲੀ ਜਿਹੜੀ ਹੈ ਉਹ ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਤੁਸੀਂ ਚਲੇ ਜਾਓ, ਉਹ ਮਾਂ ਬੋਲੀ ਤੁਹਾਨੂੰ ਉਸੇ ਤਰ੍ਹਾਂ ਹੀ ਲੋਰੀਆਂ ਦਿੰਦੀ ਰਹਿੰਦੀ ਹੈ, ਉਸੇ ਤਰ੍ਹਾਂ ਹੀ ਤੁਹਾਨੂੰ ਉਤਸ਼ਾਹਤ ਕਰਦੀ ਰਹਿੰਦੀ ਹੈ।
ਜੀ, ਜੀ। ਜੀ, ਜੀ। ਜੀ ਜੀ,
ਔਰ ਸਾਡੇ ਦੁਨੀਆ ਭਰ ਵਿੱਚ ਕਿਉਂਕਿ ਹੁਣ ਪੰਜਾਬੀ ਵਸਦੇ ਆ, ਤੇ ਉੱਥੇ ਆਪਣਾ ਵਿਰਸਾ ਤੇ ਆਪਣਾ ਪਿਛੋਕੜ ਤੇ ਆਪਣੀ ਬੋਲੀ ਅਸੀਂ ਉੱਥੇ ਨਾਲ ਹੀ ਲੈ ਕੇ ਜਾਂਦੇ ਹਾਂ ਹੁਣ ਕਿਉਂਕਿ ਜਿਵੇਂ ਤੁਸੀਂ ਟੋਰਾਂਟੋ 'ਚ ਪੁੱਛਿਆ, ਤੇ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਕਹਿ ਦੇਣੀ ਚਾਹੁੰਦਾ ਕਿ ਉਹ ਕੌਮਾਂ ਜਿਹੜੀਆਂ ਆਪਣੇ ਵਿਰਸੇ ਨੂੰ ਤੇ ਆਪਣੀ ਬੋਲੀ ਨੂੰ ਭੁੱਲ ਜਾਂਦੀਆਂ, ਉਹ ਜਿਉਂਦੇ ਜੀ ਹਸਤੀ ਦੀ ਸਲੇਟ ਤੋਂ ਗਲਤ ਅੱਖਰ ਵਾਂਗ ਮਿਟ ਜਾਂਦੀਆਂ ਔਰ ਵਿਦੇਸ਼ਾਂ ਵਿੱਚ ਕਿਉਂਕਿ ਸਾਡੀ ਪਾਪੂਲੇਸ਼ਨ ਕਾਫੀ ਜ਼ਿਆਦਾ ਅਸੀਂ ਉੱਥੇ ਆਪਣੇ ਕਾਰਜਸ਼ੀਲ ਬੜੇ ਤਕੜੇ ਆ, ਇਸ ਲਈ ਕੈਨੇਡਾ ਦੇ ਵਿੱਚ ਵੀ ਅੱਜ ਕੱਲ੍ਹ ਇੱਕ ਤਾਂ ਪਾਰਲੀਮੈਂਟ ਵਿੱਚ ਤੀਜੇ ਨੰਬਰ ਦੀ ਭਾਸ਼ਾ ਪੰਜਾਬੀ ਬੋਲੀ ਜਾਂਦੀ ਹੈ ਜਦੋਂ ਤੁਸੀਂ ਏਅਰਪੋਰਟ ਤੇ ਉਤਰੋਗੇ ਤਾਂ ਏਅਰਪੋਰਟ ਤੇ ਤੁਹਾਨੂੰ ਜੀ ਆਇਆਂ ਨੂੰ ਪੰਜਾਬੀ ਵਿੱਚ ਲਿਖਿਆ ਹੋਇਆ ਮਿਲੂਗਾ ਔਰ ਇਮੀਗ੍ਰੇਸ਼ਨ ਦੇ ਆਫੀਸਰ ਜੇਕਰ ਤੁਹਾਡੇ ਨਾਲ ਗੱਲਬਾਤ ਕਰਦੇ ਆ ਤਾਂ ਉਹ ਤੁਹਾਨੂੰ ਪੰਜਾਬੀ ਦਾ ਟਰਾਂਸਲੇਟਰ ਵੀ ਜਦੇ ਹੀ ਲੈ ਕੇ ਆਉਣਗੇ, ਉਹਦੇ ਨਾਲ ਤੁਹਾਡੀ ਗੱਲਬਾਤ ਕਰਵਾਉਣਗੇ।
ਜੀ। ਜੀ। ਜੀ, ਜੀ। ਜੀ ਜੀ।
ਸਰਕਾਰੀ ਦਰਬਾਰੇ ਵੀ ਪੰਜਾਬੀ ਮਾਤ ਭਾਸ਼ਾ ਦਾ ਬੜਾ ਬੋਲਬਾਲਾ ਹੈ ਅਤੇ ਜਿਹੜੇ ਸਾਡੇ ਮਾਂ-ਬਾਪ ਨੇ ਉੱਥੇ ਜਾਂ ਸਾਡੀ ਜਨਰੇਸ਼ਨ ਜਿਹੜੀ, ਅਸੀਂ ਘਰਾਂ ਵਿੱਚ ਵੀ ਪੰਜਾਬੀ ਬੋਲਦੇ ਆ ਤੇ ਅਸੀਂ ਇਹ ਚਾਹੁੰਦੇ ਆ ਕਿ ਸਾਡੇ ਜਿਹੜੇ ਬੱਚੇ ਆ
ਜੀ, ਉਹ ਵੀ ਪੰਜਾਬੀ
ਬੋਲਣ ਹੀ ਨਾ, ਸਗੋਂ ਪੰਜਾਬੀ ਭੁੱਟ ਭੁੱਟ ਬੋਲਣ
ਜੀ, ਭੁੱਟ ਭੁੱਟ ਬੋਲਣ। ਕਿਆ ਬਾਤ, ਬਹੁਤ ਸੋਹਣੀ ਗੱਲ ਕੀਤੀ ਚਲੋ ਸਾਹਿਬ, ਤੁਸੀਂ ਵੀ ਬੜੇ ਬੜੇ ਦੇਸ਼ਾਂ 'ਚ ਗਏ ਹੋ।
ਬਹੁਤ ਹੀ। ਹਾਂਜੀ।
ਉਹਨਾਂ ਨੇ ਕੈਨੇਡਾ ਦੀ ਗੱਲ ਕੀਤੀ ਹੈ, ਤੇ ਬਾਕੀ ਦੇਸ਼ਾਂ 'ਚ ਕੀ ਪੰਜਾਬੀ ਦੀ ਪੋਜੀਸ਼ਨ ਹੈ?
ਮੈਂ ਸਮਝਦਾ ਕਿ ਇਸ ਵੇਲੇ ਪੰਜਾਬੀ ਜਿਹੜੀ ਹੈ ਦੁਨੀਆ ਦੀਆਂ 10 ਵੱਡੀਆਂ ਭਾਸ਼ਾਵਾਂ ਦਾ ਹਿੱਸਾ ਬਣੀ ਹੈ ਦੁਨੀਆ ਵਿੱਚ ਜਿਹੜੀਆਂ ਰਜਿਸਟਰਡ ਇਸ ਵੇਲੇ ਤੱਕ 7165 ਭਾਸ਼ਾਵਾਂ ਜਿਹੜੀਆਂ ਉਹ ਬੋਲੀਆਂ ਜਾਂਦੀਆਂ ਨੇ।
ਜੀ। 7165।
ਤੇ 7165 ਦੇ ਵਿੱਚ ਪੰਜਾਬੀ ਦਾ 10ਵੇਂ ਥਾਂ ਤੇ ਆਉਣਾ ਇੱਕ ਬਹੁਤ ਵੱਡੇ
ਬਹੁਤ ਮਾਣ
ਬਹੁਤ ਵੱਡੀ ਗੱਲ
ਮਾਣ ਵਾਲੀ
ਵਾਲੀ ਗੱਲ ਹੈ ਸਾਡੇ
ਜਾਂ ਮਾਣ ਵਾਲੀ ਗੱਲ ਆ।
ਗੱਲ ਹੈ।
ਪੰਜਾਬੀਆਂ ਵਾਸਤੇ, ਬਹੁਤ ਮਾਣ ਵਾਲੀ ਗੱਲ।
ਹਾਂ, ਥੋੜ੍ਹੀ ਜਿਹੀ ਪਾਪੂਲੇਸ਼ਨ ਆਪਣੀ
ਪੰਜਾਬੀਆਂ ਦੇ 150 ਮਿਲੀਅਨ ਲੋਕ ਜਿਹੜੇ ਨੇ ਉਹ ਇਸ ਵੇਲੇ ਪੰਜਾਬੀ ਬੋਲਣ ਵਾਲੇ ਦੁਨੀਆ ਦੇ ਵਿੱਚ ਮਿਲਦੇ ਨੇ।
ਜੀ
ਜਦੋਂ ਵੀ ਮੈਂ ਕੈਨੇਡਾ, ਅਮਰੀਕਾ ਜਾਂ ਕਿਧਰੇ ਮੈਂ ਯੂਕੇ ਦੇ ਵਿੱਚ ਜਾਂਦਾ ਤੇ ਬੋਰਡਾਂ ਦੇ ਨਾਂ, ਬੱਸ ਸਟੈਂਡਾਂ ਦੇ ਬਾਹਰ,
ਜੀ ਜੀ
ਯਾ
ਰੇਲਵੇ ਸਟੇਸ਼ਨਾਂ ਦੇ ਬਾਹਰ ਪੰਜਾਬੀ ਦੇ ਵਿੱਚ ਜਿਹੜਾ ਉਹਨਾਂ ਸਟੇਸ਼ਨਾਂ ਦੇ ਨਾਂ ਲਿਖੇ ਨੂੰ ਵੇਖ ਕੇ, ਦੁਕਾਨਾਂ ਦੇ ਉੱਤੇ ਬੋਰਡ ਜਿਹੜੇ ਨੇ ਪੰਜਾਬੀ ਵਿੱਚ ਵੇਖ ਕੇ, ਤੁਸੀਂ ਵੈਨਕੂਵਰ ਡਾਊਨਟਾਊਨ ਵਿੱਚ ਜਾਂਦੇ ਆ
ਜੀ ਜੀ ਜੀ
ਹਾਂ ਬਿਲਕੁਲ ਜੀ, ਕਿਤੇ ਵੀ
ਜੀ
ਤੇ ਅੱਧੀਆਂ ਦੁਕਾਨਾਂ ਦੇ ਨਾਂ ਜਿਹੜੇ ਨੇ ਉਹ ਪੰਜਾਬੀ ਵਿੱਚ ਲਿਖੇ ਨੇ।
ਦੁਕਾਨਾਂ ਪੰਜਾਬੀ ਵਿੱਚ ਨੇ
ਜੀ ਜੀ
ਇੰਗਲੈਂਡ ਵਿੱਚ ਜਾਂਦੇ ਆ, ਲੈਸਟਰ ਹੈ, ਬਾਕੀ ਹੈ ਜਿਹੜੇ ਇੰਗਲੈਂਡ ਤੋਂ ਦੂਰ ਦੁਰਾਡੇ ਸ਼ਹਿਰ ਨੇ, ਉਹਨਾਂ ਦੇ ਵਿੱਚ ਵੀ ਪੰਜਾਬੀ ਬੱਸ ਸਟੈਂਡਾਂ ਦੇ ਉੱਤੇ ਵੀ ਨਾਂ ਜਿਹੜੇ ਨੇ ਪੰਜਾਬੀ ਵਿੱਚ ਲਿਖੇ ਮਿਲਦੇ ਨੇ।
ਜੀ ਪੰਜਾਬੀ 'ਚ ਲਿਖੇ।
ਮੈਂ ਸਮਝਦਾ ਇਹ ਸਿਰਫ ਇੱਕ ਸਾਡੇ ਗੁਰੂਆਂ ਦੀ ਸਾਜੀ ਨਵਾਜੀ ਭਾਸ਼ਾ ਦਾ ਸਤਿਕਾਰ ਹੀ ਨਹੀਂ ਹੈ। ਇੱਕ
ਮੇਰਾ ਅਗਲਾ ਸਵਾਲ ਵੀ ਇਹੀ ਹੋਣਾ ਚਾਹੀਦਾ ਸੀ ਕਿ ਪੰਜਾਬੀ ਭਾਸ਼ਾ ਦੀ ਸ਼ੁਰੂਆਤ ਕਿੱਥੋਂ ਹੋਈ, ਕਿਉਂਕਿ ਸਾਡੀ ਗੁਰਬਾਣੀ ਸਾਰੀ ਪੰਜਾਬੀ 'ਚ ਲਿਖੀ ਹੋਈ ਹੈ ਜੀ।
ਵੈਸੇ ਤੇ ਕੋਈ ਵੀ ਭਾਸ਼ਾ ਜਿਹੜੀ ਹੈ ਨਾ ਉਹ ਰਾਤੋਂ ਰਾਤ ਸ਼ੁਰੂ ਨਹੀਂ ਹੁੰਦੀ, ਬੜਾ ਲੰਬੀ ਪ੍ਰਕਿਰਿਆ ਹੈ।
ਜੀ ਜੀ ਜੀ
ਸੰਸਕ੍ਰਿਤ ਤੋਂ ਬਾਅਦ ਜਿਹੜੇ ਨੇ ਉਹ ਪ੍ਰਾਕ੍ਰਿਤ ਆਉਂਦੇ ਨੇ, ਪ੍ਰਾਕ੍ਰਿਤਾਂ ਤੋਂ ਬਾਅਦ ਫਿਰ ਅਪਭ੍ਰੰਸ਼ ਆਉਂਦੇ ਨੇ, ਅਪਭ੍ਰੰਸ਼ ਤੋਂ ਬਾਅਦ ਫਿਰ ਜਿਹੜੀਆਂ ਇਹ ਸਾਡੀਆਂ ਮਾਡਰਨ ਇੰਡੀਅਨ ਲੈਂਗੁਏਜਸ ਨੇ, ਇਹ ਜਿਹੜੀਆਂ ਨੇ ਵਰਨੈਕੂਲਰ ਲੈਂਗੁਏਜਸ, ਇਹ ਆ ਜਾਂਦੀਆਂ ਨੇ।
ਜੀ ਜੀ
ਪਰ ਜਿਹੜਾ ਸਾਡੇ ਕੋਲ ਇਤਿਹਾਸਕ ਸਾਹਿਤਕ ਰੂਪ ਵਿੱਚ ਜਿਹੜੇ ਪ੍ਰਮਾਣ ਨੇ ਉਹ ਨਾਥ ਜੋਗੀ ਜਿਹੜੇ ਪੰਜਾਬ ਦੇ ਵਿੱਚ 8ਵੀਂ ਤੋਂ ਲੈ ਕੇ 11ਵੀਂ ਸਦੀ ਤੱਕ ਵਿਚਰੇ, ਗੁਰੂ ਸਾਹਿਬ ਤੋਂ ਪਹਿਲਾਂ, ਉਹਨਾਂ ਨਾਥ ਜੋਗੀਆਂ ਦੀ ਬਹੁਤ ਸਾਰੀ ਬਾਣੀ ਜਿਹੜੀ ਹੈ ਉਹ ਪੰਜਾਬੀ ਵਿੱਚ ਮਿਲਦੀ ਹੈ, ਜਿਹਦੇ ਵਿੱਚੋਂ ਚਰਪਟਨਾਥ, ਚਰੰਗੀਨਾਥ, ਮਛੰਦਰਨਾਥ, ਗੋਰਖਨਾਥ, ਲੋਹਾ ਪੀਪਾ, ਬਹੁਤ ਸਾਰੇ ਜਿਹੜੇ ਹੈਗੇ ਨੇ 84 ਨਾਥ ਸਿੱਧ ਸਨ, ਉਹਨਾਂ ਦੀ ਬਾਣੀ ਜਦੋਂ ਮਿਲਦੀ ਹੈ ਤੇ ਸਾਨੂੰ ਲੱਗਦਾ ਕਿ ਇਹ ਜਿਹੜੀ ਸਾਡੀ ਭਾਸ਼ਾ ਹੈ ਇਹ ਕਿਧਰੇ 6ਵੀਂ 7ਵੀਂ ਸਦੀ ਤੋਂ ਹੀ ਜਿਹੜੀ ਹੈ ਇਹਦਾ ਮੁੱਢ ਬੱਝ ਜਾਂਦਾ ਤੇ ਨਾਥ ਜੋਗੀਆਂ ਦੇ ਵੇਲੇ ਕਾਫੀ ਮਕਬੂਲ ਰੂਪ ਵਿੱਚ ਇਹ ਭਾਸ਼ਾ ਵਰਤੋਂ ਵਿੱਚ ਆਉਂਦੀ ਰਹੀ ਹੈ।
ਜੀ ਗੁਰੂ ਸਾਹਿਬਾਨ ਤੋਂ ਪਹਿਲਾਂ ਜੀ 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 ਜੀ
ਤੇ ਇਹਦਾ ਕਲਾਈਮੈਕਸ ਜਿਹੜਾ ਹੈ ਉਹ ਸਾਡੇ ਗੁਰੂ ਸਾਹਿਬਾਨ ਦੇ ਨਾਲ ਹੁੰਦਾ ਕਿ ਜਦੋਂ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜਿਹੜੀ ਹੈ ਉਹ 1604 ਵਿੱਚ ਉਹਦੀ ਸੰਪਾਦਨਾ ਕਰਕੇ ਉਹਦਾ ਪਹਿਲਾ ਪ੍ਰਕਾਸ਼ ਹੁੰਦਾ
ਜੀ ਜੀ ਜੀ
ਜੀ।
ਤੇ ਇਸ ਗੁਰਮੁਖੀ ਲਿਪੀ ਦੇ ਵਿੱਚ ਲਿਖੀ ਹੋਇਆ ਗੁਰੂ ਗ੍ਰੰਥ ਜਿਹੜਾ ਹੈ ਉਹ ਦੁਨੀਆ ਦਾ ਇੱਕ ਮਹਾਨ ਪਵਿੱਤਰ ਗ੍ਰੰਥ ਜਿਹੜਾ ਹੈ ਉਹ ਸਾਡੀ ਇਸ ਮੋਹਰ ਲਗਾ ਦਿੰਦਾ ਗੁਰਮੁਖੀ ਲਿਪੀ ਉੱਤੇ, ਮੋਹਰ ਲਗਾ ਦਿੰਦਾ ਪੰਜਾਬੀ ਭਾਸ਼ਾ ਦੀ ਮਕਬੂਲੀਅਤ ਉੱਤੇ।
ਜੀ ਜੀ ਜੀ
ਤੇ ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਘਰ ਘਰ ਮੀਆਂ ਬੋਲੀ ਅਵਰ ਤੁਮਾਰੀ।
ਹੂੰ ਹੂੰ
ਤੇ ਉਹਦੇ ਵਿੱਚ ਜਿਹੜੀ ਹੈਗਾ ਕਿ ਗੁਰੂ ਸਾਹਿਬ ਨੇ ਵੀ ਇਸ ਤਰ੍ਹਾਂ ਦੇ ਨਾਲ ਕਿ ਤੁਸੀਂ ਜਿੱਥੇ ਵੀ ਕਿਤੇ ਜਾਂਦੇ ਆ, ਸਰਕਾਰੀ ਦਰਬਾਰੇ ਜਾਂਦੇ ਆ, ਵਿਅਕਤੀ ਵਿਸ਼ੇਸ਼ ਕੋਲ ਜਾਂਦੇ ਆ, ਵੱਡੇ ਲੋਕਾਂ ਕੋਲ ਜਾਂਦੇ ਆ, ਤੇ ਆਪਣੀ ਭਾਸ਼ਾ ਵਿੱਚ ਹੀ ਗੱਲ ਕਰੋ। ਇਹ ਨਹੀਂ ਕਿ ਉਹਨਾਂ ਦੀ ਭਾਸ਼ਾ ਵੇਖ ਕੇ, ਰਾਜਿਆਂ ਹੁਕਮਰਾਨਾਂ ਦੀ ਭਾਸ਼ਾ ਵੇਖ ਕੇ ਤੁਸੀਂ ਉਹਦੇ ਵਿੱਚ ਗੱਲ ਨਹੀਂ ਕਰਨੀ।
ਉਹਦੀ ਭਾਸ਼ਾ ਨਾ ਬੋਲੋ। ਜੀ ਜੀ ਆਪਣੀ ਭਾਸ਼ਾ ਬੋਲੋ।
ਸੋ ਗੁਰੂ ਸਾਹਿਬਾਂ ਨੇ ਵੱਡਾ ਮਾਣ ਦਿੱਤਾ ਹੈ ਪੰਜਾਬੀ ਨੂੰ। ਸਾਡੇ ਧਾਰਮਿਕ ਆਗੂਆਂ ਨੇ, ਸਾਡੇ ਸੰਤਾਂ ਨੇ, ਸਾਡੇ ਮਹਾਂਪੁਰਖਾਂ ਨੇ ਇਹਦੇ ਵਿਕਾਸ ਵਿੱਚ ਜਿੰਨਾ ਯੋਗਦਾਨ ਪਾਇਆ, ਉਹਨੇ ਇਸ ਭਾਸ਼ਾ ਨੂੰ ਨਾ ਕੇਵਲ ਅਮੀਰੀ ਬਖਸ਼ੀ ਹੈ, ਬਲਕਿ ਇਸ ਭਾਸ਼ਾ ਨੂੰ ਵਿਸ਼ਵ ਪੱਧਰ ਦੀ ਭਾਸ਼ਾ ਬਣਨ ਲਈ ਸਾਰੇ ਜਿਹੜੀ ਉਹਦੀ ਲੋੜੀਂਦਾ ਵਿਕਾਸ ਸੀ, ਉਹਦੇ ਵਿੱਚ ਵੀ ਬਹੁਤ ਵੱਡੀ ਸਹਾਇਤਾ ਜਿਹੜੀ ਉਹ ਕੀਤੀ ਹੈ।
ਜੀ ਜੀ ਹੂੰ ਸਿੱਧਵਾਂ ਸਾਹਿਬ, ਤੁਸੀਂ ਬੜੇ ਵੱਡੇ ਸਾਹਿਤਕਾਰ ਹੋ, ਬਹੁਤ ਸਾਰੇ ਲੇਖ ਤੁਹਾਡੇ ਛਪਦੇ ਰਹੇ ਵੱਖ-ਵੱਖ ਥਾਵਾਂ ਤੇ। ਤੁਹਾਨੂੰ ਇਹ ਲਿਖਣ ਦੀ, ਪੰਜਾਬੀ ਬੋਲੀ 'ਚ ਲਿਖਣ ਦੀ ਇਹ ਕਿੱਥੋਂ ਸੋਝੀ ਆਈ, ਕਿਵੇਂ ਤੁਸੀਂ ਸੋਚਿਆ ਕਿ ਹੁਣ ਮੈਂ ਲਿਖਾਂ?
ਪਹਿਲੀ ਗੱਲ ਤਾਂ ਇਹ ਆ ਕਿ ਜਿਹੜਾ ਵੀ ਬੱਚਾ ਅਸੀਂ ਪੰਜਾਬ ਵਿੱਚ ਪੈਦਾ ਹੁੰਨੇ ਆ ਤਾਂ ਅਸੀਂ ਲੋਰੀਆਂ ਵੀ ਪੰਜਾਬੀ 'ਚ ਹੀ ਲਈਆਂ, ਜੇ ਮਾਂ-ਬਾਪ ਤੋਂ ਗਾਲਾਂ ਖਾਧੀਆਂ ਉਹ ਵੀ ਪੰਜਾਬੀ 'ਚ ਖਾਧੀਆਂ, ਔਰ ਪੰਜਾਬੀ ਸਾਡੇ ਰੋਮ ਰੋਮ ਵਿੱਚ ਬਚਪਨ ਤੋਂ ਵਸ ਜਾਂਦੀ ਹੈ।
ਜੀ ਜੀ ਜੀ
ਤਾਂ ਫਿਰ ਉਸ ਤੋਂ ਬਾਅਦ ਜਿਹੜੀਆਂ ਪੰਜਾਬੀ ਦੇ ਪ੍ਰਸਿੱਧ ਜਿਹੜੇ ਲੇਖਕ ਲੋਕ ਹੋਏ ਨੇ, ਪ੍ਰਸਿੱਧ ਜਿਹੜੇ ਨਾਟਕਕਾਰ ਹੋਏ ਨੇ, ਨਾਵਲਕਾਰ ਹੋਏ ਨੇ, ਜਾਂ ਫਿਰ ਪੰਜਾਬੀ ਦੇ ਜਿਹੜੇ ਰਸਾਲੇ ਪੜ੍ਹਨ ਦਾ ਚੇਟਕ, ਅਖਬਾਰਾਂ ਪੜ੍ਹਨ ਦੀ ਜਿਹੜੀ ਸ਼ੌਕ ਸੀ, ਉਸ ਸ਼ੌਕ ਨੇ ਤੇ ਜਾਂ ਫਿਰ ਅੰਦਰ ਜਿਹੜੇ ਵਲਵਲੇ ਆ ਔਰ ਆਪਣੀ ਮਾਂ ਬੋਲੀ ਦੇ ਪ੍ਰਤੀ, ਆਪਣੇ ਯੋਧਿਆਂ ਸੂਰਮਿਆਂ ਤੇ ਆਪਣੇ ਇਤਿਹਾਸ ਦੇ ਪ੍ਰਤੀ, ਉਹਨਾਂ ਨੇ ਮੈਂ ਸਮਝਦਾ ਕਿ ਪ੍ਰੇਰਨਾ ਦਿੱਤੀ ਕਿ ਉਹਨਾਂ ਉੱਤੇ ਲਿਖਿਆ ਜਾਵੇ ਤਾਂ ਕਿ ਉਹ ਜਿਹੜੀਆਂ ਚੀਜ਼ਾਂ ਨੇ ਉਹ ਕੇਵਲ ਸਾਡੇ ਤੱਕ ਹੀ ਸੀਮਿਤ ਨਾ ਰਹਿਣ, ਦੁਨੀਆ ਦੇ ਹੋਰ ਲੋਕਾਂ ਤੱਕ ਵੀ ਉਹ ਵੱਖ-ਵੱਖ ਭਾਸ਼ਾਵਾਂ ਵਿੱਚ ਛਪ ਕੇ ਉਹਨਾਂ ਤੱਕ ਵੀ ਪਹੁੰਚਣ ਤੇ ਵਿਦੇਸ਼ਾਂ ਵਿੱਚ ਜਾ ਕੇ ਵੀ ਸਾਡੀ ਹੋਰ ਵੀ ਲੋੜ ਬਣ ਜਾਂਦੀ ਹੈ।
ਜੀ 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 ਹੂੰ ਹੂੰ ਜੀ
ਕਿਉਂਕਿ ਵਿਦੇਸ਼ਾਂ 'ਚ ਅਸੀਂ ਜਦੋਂ ਰਹਿੰਦੇ ਹਾਂ ਤਾਂ ਸਾਨੂੰ ਇੱਕ ਭੁੱਖ ਇਸ ਚੀਜ਼ ਦੀ ਜਾਗਦੀ ਰਹਿੰਦੀ ਆ ਕਿ ਉਹਨਾਂ ਮੁਲਕਾਂ ਵਿੱਚ ਕਿਤੇ ਅਸੀਂ ਰਲ ਗੱਡ ਨਾ ਹੋ ਜਾਈਏ ਜ਼ੁਬਾਨ ਦੇ ਪੱਖੋਂ।
ਨਾ ਹੋ ਜੀ, ਆਪਣਾ ਸਾਡਾ ਵੱਖਰਾ ਬਣਿਆ ਰਵੇ
ਸਾਡੀ ਬਿਲਕੁਲ ਸਾਡੀ ਜਿਹੜੀ ਵੱਖਰੀ ਪਹਿਚਾਣ ਆ ਤੇ ਸਾਡਾ ਜਿਹੜਾ ਵੱਖਰਾ ਸਾਡੀ ਬੋਲੀ ਆ, ਉਹ ਜਿਹੜੀ ਆ ਉਹ ਪ੍ਰਫੁੱਲਤ ਹੁੰਦੀ ਰਵੇ।
ਪਛਾਣ। ਜੀ ਜੀ ਜੀ
ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੀ ਜਿਹੜੀ ਬੋਲੀ ਆ ਉਹਦੇ ਵਿੱਚ ਲਿਖਿਆ ਜਾਵੇ, ਉਹਦੇ ਵਿੱਚ ਛਪਿਆ ਜਾਵੇ ਤੇ ਉਹਨੂੰ ਇੱਕ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਜਾਂ ਹੋਰ ਬਹੁਤ ਸਾਰੇ ਸਾਧਨ ਆ ਗਏ ਜਿਨ੍ਹਾਂ ਨਾਲ ਅਸੀਂ ਆਪਣੀ ਗੱਲ ਕਹੀ ਹੋਈ ਆਮ ਲੋਕਾਂ ਤੱਕ ਦੂਰ ਦੂਰ ਤੱਕ ਵੀ ਪਹੁੰਚਾ ਸਕਦੇ ਹਾਂ।
ਪਹੁੰਚਾ ਸਕਦੇ। ਢਿੱਲੋਂ ਸਾਹਿਬ, ਸਿੱਧਵਾਂ ਸਾਹਿਬ ਨੇ ਦੱਸਿਆ ਕਿ ਜਦੋਂ ਸਾਡੇ ਬਹੁਤ ਸਾਰੇ ਲੇਖਕ ਹਰ ਤਰ੍ਹਾਂ ਦੀ ਉਹਨਾਂ ਨੇ ਲੇਖਣੀ ਕੀਤੀ ਹੈ, ਚਾਹੇ ਉਹ ਕਹਾਣੀਆਂ ਹੋਣ, ਉਹਨਾਂ ਦੇ ਨਾਵਲ ਹੋਣ, ਕਵਿਤਾਵਾਂ ਹੋਣ।
ਸਾਰੇ ਹੀ ਜਾਨਰ ਜਿਹੜੇ ਸਾਹਿਤ ਦੇ ਸਾਰੇ।
ਪਰ ਮੇਰਾ ਸਵਾਲ ਹੈ ਕਿ ਜੀ ਇਹ ਗੱਲ 70-80 ਸਾਲ ਪਹਿਲਾਂ ਬਹੁਤ ਜ਼ਿਆਦਾ ਸੀਗੀ, ਸਾਡੇ ਜਿੰਨੇ ਵੀ ਸਾਹਿਤਕਾਰ ਹੋਏ ਨੇ, ਪਰ ਤੁਹਾਨੂੰ ਲੱਗਦਾ ਨਹੀਂ ਕਿ ਹੁਣ ਜਿਹੜਾ ਸਮਾਂ ਚੱਲ ਰਿਹਾ ਇਹਦੀ ਥੋੜ੍ਹੀ ਜਿਹੀ ਖੜੋਤ ਆ ਗਈ ਹੈ?
ਹਾਂ, ਮੈਂ ਵੀ ਮਹਿਸੂਸ ਕਰਦਾ ਕਿ ਜਿਸ ਢੰਗ ਦੇ ਨਾਲ ਰਚਨਾਵਾਂ ਜਿਹੜੀਆਂ ਨੇ ਉਹ ਤੁਸੀਂ ਲੈ ਕੇ ਜਦੋਂ ਭਾਈ ਵੀਰ ਸਿੰਘ ਦੇ ਟਾਈਮ ਤੋਂ ਲੈ ਕੇ 19ਵੀਂ ਸਦੀ ਦਾ ਸ਼ੁਰੂਆਤ ਦਾ ਜਿਹੜਾ ਦੌਰ ਸੀ, ਉਹਦੇ ਵਿੱਚ ਸਾਰੇ ਹੀ ਸਾਹਿਤ ਰੂਪਾਂ ਦੇ ਵਿੱਚ ਢੇਰ ਸਾਰੀਆਂ ਰਚਨਾ ਹੋਈ।
ਜੀ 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 ਹੋਈਆਂ, ਬਿਲਕੁਲ।
ਤੇ ਹੁਣ ਜਿਹੜੀਆਂ ਰਚਨਾਵਾਂ ਨੇ ਨਾ, ਜਦੋਂ ਸਾਡਾ ਕੋਲ ਮੀਡੀਆ ਜਿਹੜਾ ਹੈ, ਇਲੈਕਟ੍ਰੋਨਿਕ ਮੀਡੀਆ ਜਾਂ ਪ੍ਰਿੰਟ ਮੀਡੀਆ ਇੰਨਾ ਵੱਡੀ ਗਿਣਤੀ ਵਿੱਚ ਹੈ, ਹੁਣ ਬਹੁਤ ਸਾਰਾ ਜਿਹੜਾ ਹੈ ਇਲੈਕਟ੍ਰੋਨਿਕ ਮੀਡੀਆ ਤੇ ਉਹ ਬਹੁਤ ਹੀ ਛੋਟੇ ਛੋਟੇ ਰੀਲਸ ਲੋਕੀ ਪਾ ਕੇ, ਬਹੁਤ ਸਾਰੇ ਛੋਟੇ ਛੋਟੇ ਮੈਸੇਜ ਪਾ ਕੇ ਆਪਣੇ ਆਪ ਨੂੰ ਸੰਤੁਸ਼ਟ ਮਹਿਸੂਸ ਕਰਨ ਲੈਂਦੇ ਨੇ।
ਜੀ। ਜੀ ਸੰਤੁਸ਼ਟ ਕਰ ਹੂੰ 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 ਹੂੰ
ਤੇ ਜਿਹੜੀਆਂ ਰਚਨਾਵਾਂ ਸੀ ਉਹਨਾਂ ਦੀ ਬੁੱਕਸ ਦੀ ਛਪਣ ਦੀ ਗਿਣਤੀ ਐਂਡ ਲੋਕਾਂ ਦੇ ਵਿੱਚ ਪੜ੍ਹਨ ਦਾ ਚਾਅ, ਸ਼ੌਂਕ, ਜਿਹੜਾ ਜਜ਼ਬਾ ਸੀ,
ਹੂੰ ਹੂੰ ਉਹਨਾਂ ਨੂੰ ਪੜ੍ਹਨ ਦੀ ਵੀ ਗਿਣਤੀ ਘੱਟ ਗਈ।
ਹੂੰ ਹੂੰ
ਜੀ ਜੀ
ਅੱਗੇ ਹਰ ਘਰ ਦੇ ਵਿੱਚ ਜਦੋਂ ਵੀ ਕੋਈ ਨਵੀਆਂ ਪੁਸਤਕਾਂ ਛਪਦੀਆਂ ਸੀ,
ਜੀ
ਬਿਲਕੁਲ
ਚਾਹੇ ਉਹ ਕਵਿਤਾ ਸੀ, ਚਾਹੇ ਉਹ ਕਹਾਣੀ ਸੰਗ੍ਰਹਿ ਸਨ, ਚਾਹੇ ਉਹ ਨਾਵਲ ਸਨ।
ਜੀ ਜੀ
ਅੱਛਾ, ਕੋਈ ਸਮਾਂ ਸੀ ਭਾਈ ਵੀਰ ਸਿੰਘ ਦੇ ਨਾਵਲਾਂ ਨੂੰ ਲੋਕੀ ਪੋਥੀਆਂ ਵਾਂਗ
ਜੀ
ਸਾਂਭ ਕੇ ਰੱਖਦੇ
ਲਪੇਟ
ਭਾਈ ਵੀਰ ਸਿੰਘ,
ਸੀ।
ਕੇ ਰੱਖਦੇ ਸੀ।
ਨਾਨਕ ਸਿੰਘ ਦੇ ਨਾਵਲ ਕਿੰਨੇ ਮਸ਼ਹੂਰ ਸੀਗੇ ਜੀ,
ਨਾਨਕ ਸਿੰਘ ਦੇ ਨਾਵਲਾਂ ਨੂੰ ਉਹ ਦਰਜਾ,
ਜਾਂ ਜਸਵੰਤ ਸਿੰਘ ਕੰਵਲ ਹੋਣਾ ਦੇ ਨਾਵਲ
ਕਮਲ ਸਿੰਘ ਉਹਨਾਂ ਦੇ ਨਾਵਲ।
ਧਾਰਮਿਕ ਸਾਹਿਤ ਵਾਲਾ ਦਰਜਾ ਉਹਨਾਂ ਨੂੰ ਮਿਲਦਾ ਸੀ।
ਮਿਲਦਾ ਸੀ।
ਜੀ
ਉਹ ਚੀਜ਼ ਤੁਹਾਨੂੰ ਅੱਜ ਲੱਗਦੀ ਹੈ ਕਿ ਉਸ ਪੱਧਰ ਦੀ ਨਹੀਂ ਹੈ।
ਜੀ
ਅੱਜ ਜੇ ਕੋਈ ਬਹੁਤ ਮਕਬੂਲੀਅਤ ਹੋਈ ਹੈ ਤੇ ਉਹ ਜਿਹੜੇ ਗੀਤਕਾਰਾਂ ਜਾਂ ਜਿਹੜੇ ਕਵਿਤਾ ਦੇ ਕਵੀ ਸਨ, ਜਿਹੜੇ ਆਪ ਗਾ ਸਕਦੇ ਸਨ।
ਹੂੰ ਹੂੰ ਜੀ ਜੀ
ਜੀ ਜੀ
ਥੋੜ੍ਹੇ ਦਿਨ ਪਹਿਲੇ ਬੀਰ ਸਿੰਘ, ਜਿਹੜੇ ਉਹ ਖਾਲਸਾ ਕਾਲਜ ਦੇ ਪੁਰਾਣੇ ਵਿਦਿਆਰਥੀ ਨਾਲ ਜੁੜੇ
ਹੂੰ
ਜੀ ਜੀ ਜੀ
ਨੇ, ਉਹਦੀ ਇੰਟਰਵਿਊ Doordarshan ਦਿਖਾ ਰਿਹਾ ਸੀ।
ਜੀ ਜੀ
ਜੀ
ਤੇ ਮੈਂ ਸਮਝਦਾ ਕਿ ਇਸ ਢੰਗ ਦੇ ਪਾਤਰ ਵਰਗੇ ਲੋਕ, ਬੀਰ ਸਿੰਘ ਵਰਗੇ ਜਿਹੜੇ ਲੋਕ ਨੇ, ਇਹਨਾਂ ਨੂੰ ਉਤਸ਼ਾਹਿਤ ਕਰਨਾ ਬਣਦਾ ਤਾਂ ਕਿ
ਜੀ
ਬਿਲਕੁਲ।
ਅਸੀਂ ਸੁਸਾਇਟੀ ਵਿੱਚ ਜੋ ਵੀ ਕੁਝ ਹਾਂ, ਅਸੀਂ ਮਾਡਲਸ ਵਿੱਚ ਢਲਦੇ ਹਾਂ।
ਹੂੰ ਜੀ
ਕਿਹਦੇ ਵਰਗੇ ਬਣਨਾ? ਕਿਸੇ ਸਾਧ ਵਰਗੇ, ਕਿਸੇ ਸੰਤ ਵਰਗੇ, ਕਿਸੇ ਮਹਾਨ ਯੋਧੇ ਵਰਗੇ, ਕਿਸੇ ਮਹਾਨ ਪੁਰਸ਼ ਵਰਗੇ।
ਜੀ।
ਹੂੰ ਹੂੰ
ਤੇ ਇਸ ਵੇਲੇ ਲੋੜ ਹੈ ਕਿ ਲਚਰ ਗੀਤਾਂ ਨੂੰ ਜਾਂ ਸਸਤੇ ਪੱਧਰ ਦੀਆਂ ਰਚਨਾਵਾਂ ਨੂੰ ਛੱਡ ਕੇ ਜਿਹੜੇ ਲੋਕ ਚੰਗਾ ਸਾਹਿਤ ਰਚਨਾ ਕਰ ਰਹੇ ਨੇ, ਉਹਨਾਂ ਨੂੰ ਸਰਕਾਰੀ ਦਰਬਾਰੇ ਵੀ ਮਾਨ ਸਨਮਾਨ ਮਿਲੇ ਤੇ ਉਹਨਾਂ ਨੂੰ ਸਾਹਿਤਕ ਜਿਹੜੀਆਂ ਸਾਡੀਆਂ ਸੰਸਥਾਵਾਂ ਨੇ
ਜੀ ਹੂੰ ਹੂੰ
ਜਾਂ
ਉਹਨਾਂ ਵੱਲੋਂ ਵੀ ਭਰਵਾਂ ਹੁੰਗਾਰਾ ਮਿਲੇ, ਤਾਂ ਕਿ ਇੱਕ ਜਿਹੜੀ ਆ ਮੋਟੀਵੇਸ਼ਨ ਹੋਵੇ ਕਿ ਅਸੀਂ ਚੰਗੇ,
ਜੀ
ਜਾਗਰਤੀ ਪੈਦਾ ਕੀਤੀ ਜਾਵੇ।
ਜਾਗਰਤੀ ਪੈਦਾ ਕੀਤੀ ਜਾਵੇ ਕਿ ਅਸੀਂ ਚੰਗੇ ਸਾਹਿਤਕਾਰ ਬਣਨਾ।
ਬਿਲਕੁਲ,
ਤੁਹਾਡੀਆਂ ਗੱਲਾਂ ਤੋਂ ਮੈਨੂੰ ਇਹ ਮਹਿਸੂਸ ਹੋਇਆ ਕਿ ਜਿਹੜਾ ਸਾਡਾ ਸਾਹਿਤ ਦਾ ਸੁਨਹਿਰੀ ਸਮਾਂ ਸੀ ਉਹ ਲੰਘ ਚੁੱਕਿਆ।
ਨਹੀਂ, ਸੁਨਹਿਰੀ ਸਮਾਂ ਕਦੀ ਵੀ ਨਹੀਂ ਲੰਘਦਾ।
ਕਦੇ ਵੀ ਨਹੀਂ ਲੰਘਦਾ।
ਨਹੀਂ
ਸੁਨਹਿਰੀ ਸਮਾਂ ਹਮੇਸ਼ਾ ਹੀ ਭਵਿੱਖ ਵਿੱਚ ਹੀ ਹੁੰਦਾ।
ਭਵਿੱਖ ਵਿੱਚ, ਪਰ ਜੋ ਵਰਤਾਰਾ ਚੱਲ ਰਿਹਾ ਇਸ ਵੇਲੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨਾਨਕ ਸਿੰਘ ਵਰਗੇ ਤੁਸੀਂ ਭਾਈ ਵੀਰ ਸਿੰਘ ਹੋਣਾਂ ਦੀ ਗੱਲ ਕੀਤੀ ਹੈ, ਉਸ ਪੱਧਰ ਦੇ ਜਿਹੜੇ ਹੁਣ ਨਵੇਂ ਲੇਖਕ ਨਹੀਂ ਆ ਰਹੇ, ਨਾ ਉਹੀ ਲੇਖਣੀ ਆ ਰਹੀ ਹੋਵੇ।
ਇਸ ਤਰ੍ਹਾਂ ਕਿ ਇੱਕ ਸਮਾਂ ਸੀ ਕ੍ਰੀਏਟਿਵਿਟੀ ਦਾ ਕਿ ਜਦੋਂ ਬਾਹਰੀ ਐਕਸਪੋਜ਼ਰ, ਬਾਹਰੀ ਆਊਟਪੁੱਟ ਬਹੁਤ ਥੋੜ੍ਹੀ ਸੀ ਤੇ ਜਿਹੜੀ ਸਾਡੀ ਇਨਰ ਸਾਡੀ ਸਟਰੈਂਥ ਸੀ, ਇੰਟਿਊਟਿਵ ਸੀ, ਉਹ ਜ਼ਿਆਦਾ ਸੀ।
ਜੀ। ਜੀ। ਜੀ, ਉਹ ਜ਼ਿਆਦਾ ਸੀ। ਜੀ। ਜੀ।
ਇਸ ਵੇਲੇ ਸਾਡਾ ਬਾਹਰੀ ਐਕਸਪੋਜ਼ਰ ਇੰਨਾ ਹੈ ਕਿ ਤੁਸੀਂ ਕੋਈ ਇੱਕ ਚੁਟਕਲਾ, ਗੀਤ ਜਾਂ ਕਵਿਤਾ ਦਾ ਕੋਈ ਸਟੈਂਜਾ ਜਦੋਂ ਉਹਦੇ ਉੱਤੇ ਸੋਸ਼ਲ ਮੀਡੀਆ 'ਤੇ ਪਾਉਂਦੇ ਆ ਤੇ ਉਹਦੇ ਉੱਤੇ ਹਜ਼ਾਰਾਂ ਤੁਹਾਨੂੰ ਜਿਹੜੇ ਕਮੈਂਟਸ
ਜੀ।
ਕਮੈਂਟ ਮਿਲ ਜਾਂਦੇ।
ਐਂਡ ਹਜ਼ਾਰਾਂ ਮਿਲ ਜਾਂਦੇ ਨੇ।
ਜੀ।
ਪਹਿਲਾਂ ਕਈ ਵਾਰਾਂ ਸੀ ਕਿ ਤੁਸੀਂ ਕੋਈ ਕਿਤਾਬ ਪੜ੍ਹਨਾ ਚਾਹੁੰਦੇ ਆ, ਲਾਇਬ੍ਰੇਰੀਆਂ ਛਾਣਦੇ ਰਹਿੰਦੇ ਆ, ਉਹ ਤੁਹਾਨੂੰ ਮਿਲਦੀ ਨਹੀਂ।
ਹੂੰ।
ਅੱਜ ਰਿਸੋਰਸਿਸ, ਇਲੈਕਟ੍ਰੋਨਿਕ ਰਿਸੋਰਸਿਸ, ਤੁਸੀਂ ਗੂਗਲ ਖੋਲ੍ਹਦੇ ਆ ਤਾਂ ਕੋਈ ਇਨਫੋਰਮੇਸ਼ਨ ਜਿਹੜੀ ਹੈ ਉਹ ਤੁਹਾਨੂੰ ਅਵੇਲੇਬਲ ਹੈ।
ਜੀ। ਹੂੰ।
ਸੋ ਮੈਂ ਸਮਝਦਾ ਅੱਜ ਸਾਨੂੰ ਸਾਡੇ ਲੇਖਕਾਂ ਨੂੰ ਐਕਸਪੋਜ਼ ਹੋਣਾ ਚਾਹੀਦਾ। ਐਕਸਪੋਜ਼ਰ ਜਿਹੜਾ ਹੈ ਦੁਨੀਆ ਭਰ ਦਾ ਰਿਸੋਰਸਿਸ ਦਾ, ਚਾਹੇ ਉਹ ਪ੍ਰਿੰਟ ਨੇ, ਚਾਹੇ ਉਹ ਇਲੈਕਟ੍ਰੋਨਿਕ ਰਿਸੋਰਸਿਸ ਨੇ,
ਜੀ।
ਹੂੰ ਹੂੰ।
ਉਹਦਾ ਐਕਸਪੋਜ਼ਰ ਬਹੁਤ ਜ਼ਰੂਰੀ ਹੈ।
ਜੀ।
ਮੈਂ ਯੂਨੀਵਰਸਿਟੀ ਵਿੱਚ ਜਦੋਂ ਪੜ੍ਹਾਉਂਦਾ ਸੀ ਤੇ ਸੁਰਜੀਤ ਪਾਤਰ ਜੀ ਹੋਰਾਂ ਨੂੰ ਨਿੱਜੀ ਤੌਰ 'ਤੇ ਮਿਲਣ ਦਾ ਮੌਕਾ ਮਿਲਿਆ।
ਜੀ।
ਉਹ ਆਦਮੀ ਇੱਕ ਮਹਾਨ ਸਾਹਿਤਕਾਰ, ਮਹਾਨ ਕਵੀ ਦੇ ਤੌਰ 'ਤੇ ਵਿਚਰਿਆ ਹੀ ਹੈ, ਪਰ ਮਹਾਨ ਰੀਡਰ ਵੀ ਸੀ।
ਜੀ। ਹੂੰ ਹੂੰ।
ਆ ਬਿਲਕੁਲ, ਜਿਹੜਾ ਲੇਖਕ ਔਰ ਰੀਡਰ ਹੋਣਾ ਬੜਾ ਜ਼ਰੂਰੀ ਹੈ।
ਮੈਂ ਜਦੋਂ ਵੀ ਸਾਡੇ ਕੋਲ ਆਉਂਦੇ ਸੀ ਤੇ ਉਹ ਚਾਹ ਪੀਣ ਵੇਲੇ ਵੀ ਕੁਝ ਪੜ੍ਹੀ ਜਾ ਰਹੇ ਸਨ, ਗੱਲਾਂ ਕਰਨ ਵੇਲੇ ਵੀ ਕੁਝ ਪੜ੍ਹੀ ਜਾ ਰਹੇ ਸਨ।
ਹੂੰ ਹੂੰ ਹੂੰ। ਜੀ।
ਐਂਡ ਅੱਜ ਸਾਡੇ ਲੇਖਕਾਂ ਨੂੰ ਲੋੜ ਹੈ ਕਿ ਚੰਗਾ ਲਿਖਣ ਤੋਂ ਪਹਿਲਾਂ ਚੰਗਾ ਪੜ੍ਹਨ ਜ਼ਰੂਰ, ਤੇ ਚੰਗਾ ਪੜ੍ਹਨ ਤੋਂ ਪਹਿਲਾਂ ਚੰਗਾ ਸੁਣਨ ਜ਼ਰੂਰ।
ਪੜ੍ਹਨ ਵੀ, ਬਿਲਕੁਲ।
ਐਂਡ ਮੈਂ ਸਮਝਦਾ ਕਿ ਜਿੰਨੀ ਪ੍ਰਫੁੱਲਤਾ ਸਾਹਿਤ ਨੂੰ ਇਲੈਕਟ੍ਰੋਨਿਕ ਮੀਡੀਆ ਰਾਹੀਂ ਮਿਲਦੀ ਹੈ, ਸ਼ਾਇਦ ਹੀ ਕਿਧਰੇ ਮਿਲਦੀ ਹੋਵੇ।
ਜੀ ਜੀ ਜੀ। ਹੂੰ ਹੂੰ।
ਮੈਂ ਵੇਖਦਾ ਸਾਡੀਆਂ ਪੰਜਾਬੀ ਫਿਲਮਾਂ ਜਿਹੜੀਆਂ ਨੇ ਉਹ ਇਸ ਵੇਲੇ ਕਰੋੜਾਂ ਦੇ ਬਜਟ ਵਿੱਚ 100 ਕਰੋੜ ਤੋਂ ਉੱਪਰ ਵਾਲੀਆਂ ਫਿਲਮਾਂ ਪੰਜਾਬੀ ਵਿੱਚ ਆ ਗਈਆਂ।
ਉੱਪਰ ਵਾਲੀ ਬਣ ਰਹੀ ਹੈ। ਜੀ ਜੀ।
ਐਂਡ ਦੁਨੀਆ ਭਰ ਦੀ ਜਿਹੜੀ ਸ਼ੂਟਿੰਗ ਹੈ, ਅੱਗੇ ਪੰਜਾਬੀ ਫਿਲਮਾਂ ਦਾ ਜਿਹੜਾ ਦਾਇਰਾ ਸੀ ਸ਼ੂਟਿੰਗ ਦਾ, ਉਹ ਵੀ ਖੂਹਾਂ ਦੁਆਲੇ, ਖੇਤਾਂ ਤੱਕ, ਪੰਜਾਬ ਤੱਕ ਹੀ ਸੀਮਿਤ ਸੀ।
ਮੁੰਬਈ ਤੱਕ ਹੀ ਸੀਮਤ ਸੀ। ਜੀ ਜੀ।
ਅੱਜ ਸ਼ੂਟਿੰਗਸ ਕੈਨੇਡਾ ਵਿੱਚ ਹੋ ਰਹੀਆਂ ਨੇ, USA ਵਿੱਚ ਹੋ ਰਹੀਆਂ ਨੇ, ਜਗ੍ਹਾ ਜਗ੍ਹਾ ਸ਼ੂਟਿੰਗ ਹੋ ਰਹੀਆਂ ਨੇ।
ਜੀ ਜੀ ਜੀ।
ਉਹ ਨਾ ਕੇਵਲ ਸਾਨੂੰ ਆਪਣੇ ਵਿਰਸੇ ਨਾਲ ਜੋੜਦੀਆਂ ਨੇ, ਬਲਕਿ ਸਾਨੂੰ ਇੱਕ ਸਮਾਜਿਕ ਐਕਸਪੋਜ਼ਰ, ਇਹ ਇਨਫੋਰਮੇਸ਼ਨ ਦਾ, ਗਿਆਨ ਦਾ ਸਾਧਨ ਵੀ ਹੈ।
ਜੀ। ਗਿਆਨ ਦਾ ਸਾਧਨ ਹੈ।
ਇਹ ਮਤਲਬ ਸਾਡੀ ਜਿਹੜੀ ਸੱਭਿਅਤਾ ਹੈ, ਇਹ ਗਿਆਨ ਆਧਾਰਿਤ ਸੱਭਿਅਤਾ ਹੈ।
ਪਰ ਸਾਡੇ ਅੱਜ ਵੀ ਜਿੱਥੇ ਕਿਤੇ ਪੁਸਤਕ ਮੇਲੇ ਲੱਗਦੇ ਆ, ਕਈ ਬਹੁਤ ਸਾਰੇ ਵਿਆਹਾਂ ਸ਼ਾਦੀਆਂ ਤੇ ਵੀ ਐਸੇ ਲੋਕ ਉੱਥੇ ਕਿਤਾਬਾਂ ਦੇ
ਜੀ।
ਹਾਂ,
ਸਟਾਲ ਲਾਉਣ ਲੱਗ ਪਏ, ਗਿਫਟ ਵਿੱਚ ਦੇਣ ਲੱਗ ਪਏ।
ਜੀ, ਇੱਕ ਬਾਹਰ ਦੀ ਗੱਲ ਕਰ ਰਹੇ
ਬਾਹਰ ਵੀ ਤੇ ਕੈਨੇਡਾ ਦੇ ਵਿੱਚ ਸਾਡੇ ਤਕਰੀਬਨ ਜਿਹੜੇ ਕਿਤਾਬਾਂ ਦਾ ਮੇਲਾ, ਉਹ ਸਾਲ 'ਚ 2-3 ਮੇਲੇ ਇੱਥੋਂ ਹੀ ਕੁਝ ਪਬਲਿਸ਼ਰ ਲਾ ਕੇ ਲਾਉਂਦੇ ਨੇ ਔਰ ਲੋਕੀ ਲਾਈਨਾਂ ਲਾ ਕੇ ਉੱਥੋਂ ਕਿਤਾਬਾਂ ਖਰੀਦਦੇ ਆ।
ਜੀ। ਖਰੀਦਦੇ, ਪੜ੍ਹਦੇ
ਔਰ ਪਿੰਡਾਂ ਵਿੱਚ ਵੀ ਅੱਜ ਕੱਲ੍ਹ ਇੱਥੇ ਮੈਂ ਦੇਖਿਆ ਕਿ ਲਾਇਬ੍ਰੇਰੀ ਬਣਾਉਣ ਨੂੰ ਕਾਫੀ ਸ਼ੌਕ ਲੋਕਾਂ ਦਾ ਜਾਗਿਆ।
ਜੀ।
ਇੱਥੇ ਵੇਖੋ, ਭਗਤ ਪੂਰਨ ਸਿੰਘ ਹੋਰਾਂ ਦੀ ਸੰਸਥਾ ਸ਼ੁਰੂ ਤੋਂ ਹੀ ਲਿਟਰੇਚਰ ਜਿਹੜਾ ਹੈ ਉਹ
ਜੀ ਜੀ, ਉਹ ਸ਼ੁਰੂ ਤੋਂ ਵੰਡਦੇ ਰਹੇ ਆ।
ਆਹ ਵੰਡਦੇ ਮੁਫਤ
ਮੁਫਤ ਵੰਡਦੇ ਆ ਰਹੇ ਨੇ।
ਜੀ ਜੀ
ਇੱਥੇ ਤੁਸੀਂ ਖਾਲਸਾ ਕਾਲਜ ਵਿੱਚ ਹਰ ਸਾਲ ਜਿਹੜਾ ਪੁਸਤਕ ਮੇਲਾ ਲੱਗਦਾ, ਉਹਦੇ ਵਿੱਚ ਤੁਹਾਨੂੰ ਹੈਰਾਨੀ ਹੋਏਗੀ ਕਿ ਲੱਖਾਂ ਦੀ ਗਿਣਤੀ ਵਿੱਚ ਲੋਕ
ਜੀ ਜੀ।
ਕਿਤਾਬਾਂ ਵਿਕ ਜਾਂਦੀਆਂ।
ਜਿਹੜੇ ਨੇ ਕਿਤਾਬਾਂ ਖਰੀਦਣ ਲਈ
ਹਾਂ,
ਹੂੰ
ਪਹੁੰਚਦੇ ਨੇ। ਪ੍ਰਗਤੀ ਮੈਦਾਨ ਵਿੱਚ ਹਰ ਸਾਲ ਫਰਵਰੀ ਦੇ ਮਹੀਨੇ ਵਿੱਚ ਬੁੱਕ ਫੇਅਰ ਜਿਹੜਾ ਲੱਗਦਾ,
ਲੱਗਦਾ ਬਹੁਤ ਵੱਡਾ।
ਜੀ
ਉੱਥੇ ਇੰਨੀ ਭੀੜ ਹੁੰਦੀ ਹੈ ਕਿ ਕਈ ਵਾਰਾਂ ਤੁਹਾਡਾ ਵਿੱਚ ਮੇਲਾ ਵੇਖਣਾ ਜਿਹੜਾ ਹੈ, ਪੁਸਤਕ ਮੇਲਾ ਵੇਖਣਾ ਮੁਸ਼ਕਲ ਹੋ ਜਾਂਦਾ।
ਜੀ।
ਸੋ ਕਿਤਾਬ
ਸਿੱਧੂ ਸਾਹਿਬ, ਤੁਸੀਂ ਗੱਲ ਕੀਤੀ ਸੀ ਕੈਨੇਡਾ ਦੀ ਕਿ ਉੱਥੇ ਜਿਹੜੇ ਪੰਜਾਬੀ 'ਚ ਬੋਰਡ ਲੱਗੇ ਹੁੰਦੇ ਆ।
ਹੂੰ
ਉਦੋਂ ਤੋਂ ਮੇਰੇ ਦਿਮਾਗ 'ਚ ਇਹ ਆ ਰਿਹਾ ਕਿ ਸਾਡੇ ਪੰਜਾਬ 'ਚ, ਮਤਲਬ ਕੈਨੇਡਾ ਤੁਸੀਂ ਦੱਸਤਾ ਕਿ ਪੰਜਾਬੀ 'ਚ ਬੋਰਡ ਲਿਖੇ ਹੁੰਦੇ ਆ, ਇੱਥੇ ਲੋਕੀ ਲਿਖਦੇ ਨਹੀਂ ਪੰਜਾਬੀ 'ਚ, ਇੱਥੇ ਅੰਗਰੇਜ਼ੀ ਲਿਖਦੇ, ਉਹ ਕਿਉਂ?
ਜੀ ਜੀ ਜੀ। ਮੇਰਾ ਖਿਆਲ ਹੈ ਕਿ ਪੰਜਾਬ ਵਿੱਚ ਬਹੁਤ ਸਾਰੇ ਪਰਿਵਾਰਾਂ ਵਿੱਚ ਇਹ ਗੱਲ ਘਰ ਕਰ ਗਈ ਕਿ ਸ਼ਾਇਦ ਜੇ ਅਸੀਂ ਆਪਣੀ ਮਾਂ ਬੋਲੀ ਬੋਲਾਂਗੇ ਤਾਂ ਅਸੀਂ ਪਛੜੇ ਹੋਏ ਅਖਵਾਵਾਂਗੇ।
ਜੀ
ਮਾਵਾਂ ਵੀ ਕਈ ਵਾਰੀ ਘਰਾਂ 'ਚ ਬੱਚਿਆਂ ਨੂੰ ਪੰਜਾਬੀ ਦੀ ਥਾਂ 'ਤੇ ਅੰਗਰੇਜ਼ੀ ਜਾਂ ਹੋਰ ਬੋਲੀਆਂ ਬੋਲਣ ਵਾਸਤੇ ਉਤਸ਼ਾਹਤ ਕਰਦੀਆਂ।
ਜੀ ਜੀ।
ਇੱਕ ਮੈਂ ਮਹਿਸੂਸ ਕਰਦਾ ਕਿ ਸਾਡੇ ਜਿਹੜੀ ਪੰਜਾਬੀ ਭਾਸ਼ਾ ਹੈ, ਉਹ ਜਿਵੇਂ ਸਾਡੇ ਨਾਲ ਵਾਈਸ ਚਾਂਸਲਰ ਸਾਹਿਬ ਬੈਠੇ ਆ, ਰੁਜ਼ਗਾਰ ਨੂੰ ਪੈਦਾ ਕਰਨ ਵਾਸਤੇ ਇਹਦੇ ਵਿੱਚ ਪੜ੍ਹਾਈ ਘੱਟ ਹੈ, ਕਿਉਂਕਿ ਦੁਨੀਆ ਭਰ ਵਿੱਚ ਰੁਜ਼ਗਾਰ ਆ ਜਿਹੜਾ ਉਹ ਅੰਗਰੇਜ਼ੀ ਆਦਿ ਤੋਂ ਹੀ ਸਾਨੂੰ ਜ਼ਿਆਦਾ ਮਿਲਦਾ।
ਹੂੰ ਜੀ ਜੀ।
ਤੋ ਉਸ ਕਰਕੇ ਬਾਕੀ ਜਿਹੜੇ ਪੰਜਾਬ ਦੇ ਲੋਕ ਆ, ਉਹ ਥੋੜ੍ਹਾ ਜਿਹਾ ਆਪਣੀ ਮਾਂ ਬੋਲੀ ਤੋਂ ਪਾਸੇ ਵੱਟ ਰਹੇ ਆ, ਮੁਨਕਰ ਜੇ ਹੋ ਰਹੇ ਆ, ਤੇ ਜਿਹੜਾ ਕਿ ਨਹੀਂ ਹੋਣਾ ਚਾਹੀਦਾ।
ਮੁਨਕਰ ਨੇ ਮਤਲਬ।
ਇਹਦਾ ਇੱਕ ਕਾਰਨ ਇਹ ਵੀ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ, ਇਹ ਹਮੇਸ਼ਾ ਤੋਂ ਹੀ ਬੜੇ ਐਡਵੈਂਚਰਸ ਲੋਕ ਰਹੇ ਨੇ।
ਜੀ ਜੀ
ਜੇ ਹਮਲਾਵਰ ਆਏ ਤੇ ਤਾਂ ਇਹ ਮੋਹਰੀ ਰਹੇ ਨੇ, ਜੇ ਨਵੀਂ ਟੈਕਨੋਲੋਜੀ ਨੂੰ ਅਡਾਪਟ ਕਰਨ ਦੀ ਲੋੜ ਆਈ ਤੇ ਤਾਂ ਇਹ ਮੋਹਰੀ ਰਹੇ ਨੇ।
ਜੀ। ਹੂੰ ਹੂੰ
ਜੌਨ ਡੀਅਰ ਹਾਰਵੈਸਟਰ ਜਿਹੜੇ ਨੇ ਉਹ ਅਮਰੀਕਾ ਵਿੱਚ ਬਣਦੇ ਸੀ, ਇੱਥੇ ਸਾਡੇ ਜਿਹੜੇ ਮਿਸਤਰੀ ਨੇ ਖਰਾਦਾਂ ਵਾਲੇ, ਉਹਨਾਂ ਨੇ ਕੰਬਾਈਨ ਹਾਰਵੈਸਟਰ ਬਣਾਉਣੇ ਸ਼ੁਰੂ ਕਰ ਦਿੱਤੇ।
ਹਾਂ,
ਹੂੰ ਹੂੰ।
ਇਹ ਨਵੇਂ ਨਵੇਂ ਜਿਹੜੇ ਤਜਰਬੇ ਕਰਨ ਲਈ ਹਮੇਸ਼ਾ ਮੋਹਰੀ ਹੁੰਦੇ ਨੇ।
ਪਰ ਢਿੱਲੋਂ ਸਾਹਿਬ, ਇਹ ਥੋੜ੍ਹੀ ਕੋਈ ਤਜਰਬਾ ਵੀ ਆਪਣੀ ਮਾਤ ਭਾਸ਼ਾ ਨੂੰ
ਤੇ
ਮਾਂ
ਛੱਡ
ਨਹੀਂ ਨਹੀਂ,
ਬੋਲੀ ਨੂੰ ਭੁੱਲ ਜਾਓ।
ਕੇ ਦੂਜੀ ਭਾਸ਼ਾ ਵਰਤੋ।
ਮੈਂ ਉਸੇ ਗੱਲ ਤੇ ਆਉਣ ਲੱਗਿਆ ਸੀ
ਹਾਂ,
ਜੀ
ਕਿ ਇਹ ਜਿਹੜੇ ਤਜਰਬੇ ਕਰਨ, ਐਡਵੈਂਚਰਸ ਲਾਈਫ ਵਾਲਾ ਕੰਮ ਹੈ ਨਾ, ਇਹਦੇ ਵਿੱਚ ਕਈ ਵਾਰ ਅਸੀਂ ਇਮੋਸ਼ਨਲ ਹੋ ਕੇ ਤੇ ਨਵੀਆਂ ਚੀਜ਼ਾਂ ਨੂੰ ਅਪਣਾਉਂਦੇ ਅਪਣਾਉਂਦੇ ਆਪਣੇ ਕਲਚਰ ਤੋਂ ਥੋੜ੍ਹਾ ਦੂਰ ਹੋ ਜਾਂਦੇ ਹਾਂ।
ਜੀ
ਤੇ ਇਹ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਸਮਾਜ ਸੇਵੀ ਸੰਸਥਾ ਨੇ, ਸਾਹਿਤਕ ਸੰਸਥਾਵਾਂ ਨੇ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਜਦੋਂ ਇਹੋ ਜਿਹਾ ਕੋਈ ਟ੍ਰੈਂਡ ਵੇਖਣ, ਨਵੀਆਂ ਚੀਜ਼ਾਂ ਅਪਣਾਉਣ ਵਿੱਚ ਕੋਈ ਹਰਜ ਨਹੀਂ ਹੈ, ਅਪਣਾਉਣਾ ਚਾਹੀਦਾ,
ਜੀ। ਹੂੰ ਹੂੰ
ਬਿਲਕੁਲ।
ਪਰ ਉਹਦੇ ਵਿੱਚ ਨਾਲ ਦੀ ਨਾਲ ਇਹ ਅਵੇਅਰਨੈਸ ਵੀ ਪੈਦਾ ਕਰਨੀ ਚਾਹੀਦੀ ਹੈ ਕਿ ਜਿਹੜੇ ਬੱਚੇ ਨੂੰ ਆਪਣੀ ਮਾਤ ਭਾਸ਼ਾ ਦੀ ਪੂਰੀ ਸਮਝ ਤੇ ਪਕੜ ਨਹੀਂ ਹੈ, ਉਹਨੂੰ ਕਿਸੇ ਭਾਸ਼ਾ ਦੀ ਵੀ ਸਮਝ ਤੇ ਪਕੜ ਨਹੀਂ ਹੋ ਸਕਦੀ।
ਹੂੰ ਹੂੰ ਜੀ
ਮਾਤ ਭਾਸ਼ਾ ਵਿੱਚ ਜਦੋਂ ਤੁਸੀਂ ਪਰਪੱਕ ਹੁੰਦੇ ਆ, ਤੁਸੀਂ ਦੁਨੀਆ ਦੀ ਕੋਈ ਭਾਸ਼ਾ ਵੀ ਉਸੇ ਹੀ ਪਰਪੱਕਤਾ ਨਾਲ, ਉਸੇ ਹੀ ਆਸਾਨੀ ਨਾਲ ਸਿੱਖ ਸਕਦੇ ਆ।
ਜੀ। ਪਰ ਢਿੱਲੋਂ ਸਾਹਿਬ, ਜਿਹੜੇ ਬਾਕੀ ਸਾਡੇ ਸੂਬੇ ਨੇ, ਤੁਸੀਂ ਸਾਊਥ ਚਲ ਜਾਓ, ਉੱਥੇ ਤੁਹਾਨੂੰ ਕੋਈ ਵੀ ਬੋਰਡ ਮਤਲਬ ਹਿੰਦੀ 'ਚ ਵੀ ਨਹੀਂ ਮਿਲੇਗਾ, ਸਿਰਫ ਜਾਂ ਅੰਗਰੇਜ਼ੀ ਤੇ ਜਾਂ ਫਿਰ ਉਹਨਾਂ ਦੀ ਆਪਣੀ ਭਾਸ਼ਾ, ਜਾਂ ਤੇਲਗੂ ਹੋਏਗੀ, ਤਾਲਿਮ ਹੋਏਗੀ, ਤਾਮਿਲ ਹੋਏਗੀ। ਪਰ ਸਾਡੇ ਪੰਜਾਬ 'ਚ ਇਹ ਨਹੀਂ ਹੈ, ਉੱਥੇ ਕਿਉਂ ਹੈ, ਇਹ ਕਿਉਂ ਫਰਕ ਹੈ?
ਇਹ ਕਈ ਕਾਰਨ ਨੇ। ਇੱਕ ਤੇ ਪੰਜਾਬੀਆਂ ਦਾ ਓਵਰ ਐਕਸਪੋਜ਼ਰ ਜਿਹੜਾ ਹੈ ਕਿ ਬਾਹਰਲੇ ਦੇਸ਼ਾਂ ਵਿੱਚ ਆਵਾਜਾਈ ਜਿਹੜੀ ਹੈ ਸਭ ਤੋਂ ਵੱਧ ਪੰਜਾਬੀ ਲੋਕਾਂ ਦੀ ਹੋਈ ਨੇ।
ਜੀ।
ਦੂਸਰਾ ਸਾਡੇ ਵਿੱਚ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੀ ਐਡਵੈਂਚਰਸ ਸਪਿਰਿਟ ਹੈ, ਉਹਦਾ ਕਰਕੇ ਵੀ ਹੈ।
ਜੀ।
ਤੀਸਰਾ, ਜਦੋਂ ਗਿਆਨ ਵਿਗਿਆਨ ਟੈਕਨੋਲੋਜੀ ਨੂੰ ਅਪਣਾਉਣਾ ਹੈ ਤੇ ਸ਼ੁਰੂਆਤੀ ਦੌਰ ਵਿੱਚ ਇਹ ਹੁੰਦਾ ਕਿ ਜਿਵੇਂ ਕੰਪਿਊਟਰ ਆਇਆ ਤੇ ਕੰਪਿਊਟਰ ਨਾਲ ਸੰਬੰਧਿਤ ਲੈਂਗੁਏਜ ਜਿਹੜੀ ਸੀ ਉਹ ਇੰਗਲਿਸ਼ ਵਿੱਚ ਹੀ ਸੀ।
ਹੂੰ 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 ਉਹ ਪਹਿਲਾਂ ਇੰਗਲਿਸ਼ ਹੀ ਸੀ, ਬਿਲਕੁਲ
ਜਾਂ ਉਹ ਜ਼ਿਆਦਾ ਫਿਰ ਵਰਤੀ ਗਈ
ਜੇ 1905-6 ਦੇ ਵਿੱਚ ਹਵਾਈ ਜਹਾਜ਼ ਬਣੇ ਨੇ ਤੇ ਹਵਾਈ ਜਹਾਜ਼ ਜਿਹੜੇ ਕੰਟਰੀਜ਼ ਨੇ ਬਣਾਏ, ਉਹਦੇ ਪੁਰਜੇ, ਉਹਦੀ ਉਡਾਨ ਪ੍ਰੋਸੈਸ, ਉਹਦਾ ਸਾਰਾ ਕੁਝ ਜਿਹੜਾ ਹੈ ਉਹ ਇੰਗਲਿਸ਼ ਵਿੱਚ ਸੀ ਤੇ ਉਹਨੂੰ ਥੋੜ੍ਹਾ ਕਈ ਵਾਰ ਸਮਾਂ ਲੱਗ ਜਾਂਦਾ।
ਜੀ। ਹੂੰ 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 ਸਮਾਂ ਲੱਗ ਗਿਆ।
ਦੂਸਰਾ ਇਹ ਕਿ ਸਾਨੂੰ ਕਈ ਵਾਰ ਅਸੀਂ ਆਪ ਵੀ ਆਪਣੇ ਲਈ ਦੁਸ਼ਵਾਰੀਆਂ ਖੜ੍ਹੀਆਂ ਕਰ ਲੈਂਦੇ ਹਾਂ ਕਿ ਵਿਦੇਸ਼ੀ ਭਾਸ਼ਾ ਦੇ ਸ਼ਬਦਾਂ ਨੂੰ ਨਹੀਂ ਵਰਤਣਾ ਜੀ, ਉਹਨੂੰ ਮਤਲਬ ਅਸੀਂ ਆਪਣੇ ਅਨੁਸਾਰ ਢਾਲ ਕੇ ਵਰਤਣ ਤੋਂ ਵੀ ਸੰਕੋਚ ਕਰਨ ਲੱਗ ਜਾਂਦੇ।
ਹੂੰ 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 ਹੂੰ
ਸੋ ਸਾਨੂੰ ਥੋੜ੍ਹਾ ਓਪਨ ਰਹਿਣ ਦੀ ਵੀ ਲੋੜ ਆ ਅੱਜ ਗਿਆਨ ਵਿਗਿਆਨ ਦੇ,
ਖੁੱਲ੍ਹੇ ਦਿਮਾਗ ਨਾਲ।
ਹੂੰ ਹੂੰ
ਕਿ ਓਪਨ ਹਾਰਟ ਨਾਲ ਅਸੀਂ ਦੂਸਰੀਆਂ ਭਾਸ਼ਾਵਾਂ ਦੇ ਸ਼ਬਦਾਂ ਦਾ ਪੰਜਾਬੀਕਰਨ ਕਰਕੇ ਉਹਨਾਂ ਦਾ ਪੰਜਾਬੀ ਦੇ ਢੁਕਵੀਂ ਸ਼ਬਦਾਵਲੀ ਜਿਹੜੀ ਆ ਕ੍ਰੀਏਟ ਕਰਨ ਦਾ।
ਹੂੰ ਹੂੰ
ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਜਿਹੜਾ ਸ਼ਬਦ ਜੋੜ ਕੋਸ਼ ਸੈੱਲ ਹੈ, ਉਹਨੇ ਕਾਫੀ ਕੰਮ ਇਸ ਡਾਇਰੈਕਸ਼ਨ ਵਿੱਚ
ਜੀ ਜੀ।
ਕੀਤਾ ਉਹਦੇ
ਕੀਤਾ ਹੈ।
ਹੂੰ ਹੂੰ
ਇਸੇ ਤਰ੍ਹਾਂ ਸਾਰੀਆਂ ਯੂਨੀਵਰਸਿਟੀਆਂ ਨੂੰ ਇਸ ਤੋਂ ਪਹਿਲਾਂ ਜਿਹੜੇ ਮਹਾਰਾਜਾ ਨਾਭਾ ਜੀ ਸਨ, ਉਹਨਾਂ ਨੇ ਵੇਖੋ ਭਾਈ ਕਾਹਨ ਸਿੰਘ ਨਾਭਾ ਹੋਰਾਂ ਦੀ ਅਗਵਾਈ ਦੇ ਵਿੱਚ ਬਹੁਤ ਕੰਮ ਜਿਹੜਾ ਹੈ ਉਹ ਸ਼ਬਦ ਕੋਸ਼ ਜਿਹੜਾ ਹੈ ਉਹ ਬਣਾਇਆ।
ਹੂੰ ਹੂੰ ਸ਼ਬਦ ਕੋਸ਼ ਬਹੁਤ ਵੱਡਾ ਲਿਖਿਆ, ਹਾਂਜੀ, ਅੱਜ ਤੱਕ ਲੋਕੀ ਵਰਤਦੇ ਉਹਨੂੰ।
ਜੀ।
ਇਸੇ ਤਰ੍ਹਾਂ ਦੇ ਕੰਮ ਸਾਡੇ ਸਰਕਾਰੀ ਗੈਰ ਸਰਕਾਰੀ ਸੰਸਥਾਵਾਂ ਨੂੰ ਕਰਨੇ ਚਾਹੀਦੇ ਨੇ। ਨਵੀਂ ਵੋਕੈਬਲਰੀ ਜਿਹੜੀ ਹੈ, ਜਿਹੜੀ ਦੁਨੀਆ ਭਰ ਵਿੱਚ ਪ੍ਰਚਲਿਤ ਹੋਈ ਹੈ ਐਂਡ ਜਿਹਦਾ ਰੂਪ ਵਿਗਾੜ ਅਸੀਂ ਸਮਝਦੇ ਹਾਂ, ਉਹਦਾ ਪੰਜਾਬੀਕਰਨ ਕਰਕੇ ਉਹਦਾ ਕੁਛ ਨਵੇਂ ਨਵੀਆਂ ਜਿਹੜਾ ਸਪਲੀਮੈਂਟਸ ਜਿਹੜੇ ਨੇ ਉਹ ਜਾਰੀ ਕਰਦੇ ਰਹੀਏ ਤਾਂ ਕਿ ਸ਼ਬਦਾਵਲੀ ਵਿੱਚ ਵੀ ਵਾਧਾ ਹੁੰਦਾ।
ਹੂੰ ਹੂੰ ਦੋਸਤੋ, ਸਾਡਾ ਅੱਜ ਦਾ ਜਿਹੜਾ ਟੌਪਿਕ ਸੀਗਾ ਸਾਡੀ ਮਾਂ ਬੋਲੀ ਪੰਜਾਬੀ, ਬਹੁਤ ਵੱਡਾ ਟੌਪਿਕ ਹੈ, ਬਹੁਤ ਸਾਰੀਆਂ ਗੱਲਾਂ ਇੱਥੇ ਹੋਰ ਕੀਤੀਆਂ ਜਾ ਸਕਦੀਆਂ, ਕਿਉਂਕਿ ਪ੍ਰੋਗਰਾਮ ਦਾ ਸਮਾਂ ਸਾਨੂੰ ਇਜਾਜ਼ਤ ਨਹੀਂ ਦਿੰਦਾ।
ਬਿਲਕੁਲ।
ਮੈਂ ਆਪਣੇ ਬਹੁਤ ਜਿਹੜੇ ਮਹਿਮਾਨ ਆਏ ਨੇ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਤੁਹਾਡਾ ਬਹੁਤ ਬਹੁਤ ਸਵਾਗਤ ਜੀ, ਤੁਸੀਂ ਇਸ ਚਰਚਾ 'ਚ ਭਾਗ ਲਿਆ ਤੇ ਬਹੁਤ ਵਡਮੁੱਲੀਆਂ ਗੱਲਾਂ ਸਾਡੇ ਦਰਸ਼ਕਾਂ ਨੂੰ ਦੱਸੀਆਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਤੇ ਮਨ ਵਿੱਚ ਸੀ ਕਿ ਅਸੀਂ ਹੋਰ ਬਹੁਤ ਸਾਰੀਆਂ ਖੁੱਲ੍ਹੇ ਮਨ ਨਾਲ ਪੰਜਾਬੀ ਦੀ ਜਿਹੜੀ ਪੰਜਾਬੀ ਨਾਲ ਸਾਡਾ ਜਿਹੜਾ ਪਿਆਰ ਹੈ, ਪੰਜਾਬੀ ਸਾਡੇ ਸਾਹਾਂ ਵਿੱਚ ਵਸੀ ਜਿਹੜੀ ਹੈ, ਉਹਦੀ ਗੱਲ ਚਰਚਾ ਵਿਸਥਾਰ ਵਿੱਚ ਕਰੀਏ, ਪਰ ਟਾਈਮ ਜਿਹੜਾ ਹੈ ਇਜਾਜ਼ਤ ਨਹੀਂ ਦਿੰਦਾ।
ਜੀ, ਕੋਈ ਨਹੀਂ, ਇੱਕ ਫੇਰ ਪ੍ਰੋਗਰਾਮ 'ਚ ਤੁਹਾਨੂੰ
ਮੈਂ
ਬਹੁਤ ਬਹੁਤ ਧੰਨਵਾਦ।
ਸੱਦਾਂਗੇ ਜੀ।
ਮਹਿਸੂਸ ਕਰਦਾ ਕਿ ਨਿਰਾਸ਼ ਹੋਣ ਦੀ ਲੋੜ ਨਹੀਂ, ਅੱਗੇ ਵਧੋ।
ਜੀ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਠੀਕ ਹੈ, ਬਹੁਤ ਧੰਨਵਾਦ।